ਮੁਖੋਂ ਗੰਢ ਲਾਉਣਾ ਏ, ਮਨ ਵਿੱਚ ਨਹੀਂ ਪ੍ਰੇਮ ਤੇਰੇ। ਮੁਖੋਂ ਗੰਢ ਲਾਉਣਾ ਏ, ਮਨ ਵਿੱਚ ਨਹੀਂ ਪ੍ਰੇਮ ਤੇਰੇ। ਮੁਖੋਂ ਗੰਢ, ਮੁਖੋਂ ਗੰਢ ਲਾਉਣਾ ਏ, ਮਨ ਵਿੱਚ ਨਹੀਂ, ਮਨ ਵਿੱਚ ਨਹੀਂ ਪ੍ਰੇਮ ਤੇਰੇ, ਮਨ ਵਿੱਚ ਨਹੀਂ ਪ੍ਰੇਮ ਤੇਰੇ, ਮਨ ਵਿੱਚ ਨਹੀਂ ਪ੍ਰੇਮ ਤੇਰੇ, ਮਨ ਵਿੱਚ ਨਹੀਂ, ਮਨ ਵਿੱਚ ਨਹੀਂ ਪ੍ਰੇਮ ਤੇਰੇ, ਮਨ ਵਿੱਚ ਨਹੀਂ। ਓ ਮੁਖੋਂ ਗੰਢ ਲਾਉਣਾ ਏ, ਮਨ ਵਿੱਚ ਨਹੀਂ ਪ੍ਰੇਮ ਤੇਰੇ। ਮੁਖੋਂ ਗੰਢ ਲਾਉਣਾ ਏ, ਮਨ ਵਿੱਚ ਨਹੀਂ ਪ੍ਰੇਮ ਤੇਰੇ। ਮੁਖੋਂ ਗੰਢ ਲਾਉਣਾ ਏ, ਮੁਖੋਂ ਗੰਢ ਲਾਉਣਾ ਏ, ਮਨ ਵਿੱਚ ਨਹੀਂ। ਤੇਰੀ ਪ੍ਰੀਤੀ ਨਾ ਗੁਰਾਂ ਨੂੰ ਭਾਵੇ, ਮੁਖੋਂ ਗੰਢ ਲਾਉਣ ਵਾਲਿਆ। ਤੇਰੀ ਪ੍ਰੀਤੀ ਨਾ ਗੁਰਾਂ ਨੂੰ ਭਾਵੇ, ਮੁਖੋਂ ਗੰਢ ਲਾਉਣ ਵਾਲਿਆ। ਤੇਰੀ ਪ੍ਰੀਤੀ ਨਾ ਗੁਰਾਂ ਨੂੰ, ਮੁਖੋਂ ਗੰਢ ਲਾਉਣ। ਤੇਰੀ ਪ੍ਰੀਤੀ ਨਾ ਗੁਰਾਂ ਨੂੰ, ਮੁਖੋਂ ਗੰਢ ਲਾਉਣ। ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ। ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਹਿੰਦਾ ਜਿਹੜਾ ਮਨਮੁਖ ਹੈ ਨਾ, ਜਿਹੜਾ ਆਪਣੀਆਂ ਮਨ ਦੀਆਂ ਮਰਜ਼ੀਆਂ ਕਰਦਾ, ਗੁਰੂ ਦੀ ਮਰਜ਼ੀ 'ਚ ਨਹੀਂ ਚੱਲਦਾ, ਕਹਿੰਦੇ ਮਨਮੁਖ ਕਥਨੀ ਹੈ, ਕਹਿੰਦੇ ਉਹਦੀ ਕਹਿਣੀ ਤੇ ਬਹੁਤ ਹੈ, ਗੱਲਾਂ ਤੇ ਕਹਿੰਦੇ ਬਹੁਤ ਕਰਦਾ, ਨੁਗਰਾ ਬਹੁ ਬਾਤਾਂ ਜਾਣੇ, ਇੱਕ ਗੱਲ ਕਰੋ ਅੱਗੋਂ 100 ਜਵਾਬ ਦੇਗਾ। ਸੋ ਗੁਰੂ ਪਿਆਰਿਓ, ਗੱਲਾਂ ਨਾਲੋਂ ਵਾਰੇ ਨਹੀਂ ਆਉਣ ਦਿੰਦਾ। ਕਹਿੰਦੇ ਗੱਲਾਂ ਤੇ ਬੜੀਆਂ ਜਾਣਦਾ, ਮਨਮੁਖ ਕਥਨੀ ਹੈ, ਕਹਿੰਦੇ ਕਥਨੀ ਤੇ ਬਹੁਤ ਹੈ, ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ। ਕਹਿੰਦੇ ਪਰ ਰਹਿਤ ਨਹੀਂ ਰੱਖਦਾ, ਗੁਰੂ ਦੀ ਦਿੱਤੀ ਮਰਿਆਦਾ ਨੂੰ ਫੋਲੋ ਨਹੀਂ ਕਰਦਾ, ਗੁਰੂ ਦੀ ਦਿੱਤੀ ਮਰਿਆਦਾ ਤੇ ਨਹੀਂ ਚੱਲਦਾ, ਗੁਰੂ ਦੇ ਬਚਨ ਨਹੀਂ ਮੰਨਦਾ। ਨਾਮਹੁ ਭੂਲੇ ਥਾਉ ਨਾ ਕੋਈ, ਕਹਿੰਦੇ ਨਾਮ ਵੀ ਨਹੀਂ ਜਪਦਾ। ਕਹਿੰਦੇ ਨਾਮ ਤੋਂ ਬਿਨਾਂ ਨਾ ਇੱਥੇ ਢੋਈ ਮਿਲਣੀ ਤੇ ਨਾ ਅਗਲੇ ਜਹਾਨ ਵਿੱਚ ਢੋਈ ਮਿਲਣੀ। ਤੇ ਕਹਿੰਦੇ ਗੱਲਾਂ ਨਾਲ ਗੱਲ ਨਹੀਂ ਨਾ ਬੰਨੀ, ਤੇ ਗੱਲਾਂ ਤੇ ਕਹਿੰਦੇ ਮਨਮੁਖ ਜਿਹੜਾ ਬੜੀਆਂ ਕਰਦਾ।
ਸੋ ਆਪਾਂ ਦੇਖਦੇ ਹਾਂ, ਸੋ ਆਪਾਂ ਆਮ ਇਨਸਾਨ ਆ ਤੇ ਆਪਾਂ ਨੂੰ ਜੇ ਉੱਤੋਂ ਉੱਤੋਂ ਕੋਈ ਕਹੇ ਕਿ ਮੈਂ ਤੈਨੂੰ ਬੜਾ ਪ੍ਰੇਮ ਕਰਦਾ, ਤੇਰੇ ਨਾਲ ਮੇਰਾ ਬੜਾ ਪਿਆਰ ਏ, ਪਰ ਗੁਰੂ ਪਿਆਰਿਓ ਉਹਦੇ ਮਨ 'ਚ ਉਹ ਗੱਲ ਨਾ ਹੋਵੇ, ਸਿਰਫ ਉੱਤੋਂ ਉੱਤੋਂ ਗੱਲਾਂ ਕਰਦਾ ਹੋਵੇ, ਤੇ ਆਪਾਂ ਉਹਨੂੰ ਪਛਾਣ ਜਾਂਦੇ ਹਾਂ ਕਿ ਬੰਦਾ ਸਿਰਫ ਉੱਤੋਂ ਉੱਤੋਂ ਮਿੱਠੀਆਂ ਗੋਲੀਆਂ ਦੇ ਰਿਹਾ, ਉੱਤੋਂ ਉੱਤੋਂ ਮਿੱਠੀਆਂ ਗੱਲਾਂ ਕਰਦਾ, ਪਰ ਅੰਦਰ ਇਹ ਹਿਰਦੇ 'ਚ ਪ੍ਰੇਮ ਨਹੀਂ, ਉਹਦਾ ਅੱਡ ਹੀ ਪਤਾ ਲੱਗ ਜਾਂਦਾ। ਸੋ ਆਪਣੇ ਹੁਣ ਰਿਸ਼ਤੇਦਾਰੀਆਂ ਗੁਰੂ ਪਿਆਰਿਓ, ਰਿਸ਼ਤੇਦਾਰੀਆਂ ਆਪਾਂ ਨਿਭਾਉਂਦੇ ਹਾਂ, ਤੇ ਜਿਹੜਾ ਆਪਾਂ ਨੂੰ ਦਿਲੋਂ ਪ੍ਰੇਮ ਕਰਦਾ ਉਹਦਾ ਵੀ ਪਤਾ ਲੱਗ ਜਾਂਦਾ, ਤੇ ਜਿਹੜਾ ਉੱਤੋਂ ਉੱਤੋਂ ਫਾਰਮੈਲਿਟੀ ਕਰਦਾ ਉਹਦਾ ਵੀ ਪਤਾ ਲੱਗ ਜਾਂਦਾ। ਹੁਣ ਆਪਾਂ ਆਮ ਇਨਸਾਨ ਹੈ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਆਪਾਂ ਨੂੰ ਦਿਲੋਂ ਕਰਦਾ, ਕਿਹੜਾ ਨਹੀਂ ਕਰਦਾ। ਉਹ ਤੇ ਗੁਰੂ ਪਿਆਰਿਓ ਸਾਰਿਆਂ ਦਾ ਪਿਓ ਏ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਪਰਮਾਤਮਾ ਸਭ ਦਾ ਮਾਂ ਪਿਓ ਏ, ਉਹ ਤੇ ਘਟਾਂ ਘਟਾਂ ਦੀਆਂ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤੇ ਸਭ ਦੇ ਦਿਲਾਂ ਦੀਆਂ ਜਾਣਦਾ, ਉਹਦੇ ਨਾਲ ਚਲਾਕੀ ਬੰਦਾ ਕਿਵੇਂ ਖੇਡ ਸਕਦਾ ਹੈ? ਪਰ ਗੁਰੂ ਪਿਆਰਿਓ ਬੰਦਾ ਦੁਨੀਆ ਦੇ ਵਿੱਚ ਤੇ ਚਲਾਕੀਆਂ ਕਰਦਾ ਹੀ ਹੈ, ਗੁਰੂ ਨਾਲ ਵੀ ਚਲਾਕੀਆਂ ਕਰਦਾ ਬੰਦਾ। ਚਲਾਕੀਆਂ ਕਰਕੇ ਗੁਰੂ ਨੂੰ ਪਾਉਣਾ ਚਾਹੁੰਦਾ, ਗੁਰੂ ਦੀ ਖੁਸ਼ੀ ਲੈਣਾ ਚਾਹੁੰਦਾ, ਪਰ ਇੱਦਾਂ ਗੁਰੂ ਦੀ ਖੁਸ਼ੀ ਨਹੀਂ ਮਿਲਦੀ। ਸੋ ਗੁਰੂ ਪਿਆਰਿਓ ਹਿਰਦੇ 'ਚੋਂ ਪ੍ਰੇਮ ਕਰਨਾ ਪੈਂਦਾ ਗੁਰੂ ਨੂੰ, ਤੇ ਜਿਹਦਾ ਹਿਰਦੇ ਵਿੱਚੋਂ ਪ੍ਰੇਮ ਹੋ ਗਿਆ, ਸੋ ਗੁਰੂ ਪਿਆਰਿਓ ਅੰਮ੍ਰਿਤ ਛਕਣ ਤੋਂ ਉਹ ਕਿਵੇਂ ਮੁਨਕਰ ਹੋ ਸਕਦਾ? ਜਦੋਂ ਗੁਰੂ ਜੀ ਨੇ ਕਹਿ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਛਕਿਆ ਪੰਜਾਂ ਪਿਆਰਿਆਂ ਤੋਂ, ਸੋ ਜਦ ਕਿ ਉਹਨਾਂ ਨੂੰ ਲੋੜ ਨਹੀਂ ਸੀ, ਪਰ ਫਿਰ ਵੀ ਛਕਿਆ ਉਹਨਾਂ ਨੇ। ਕਿਉਂ ਛਕਿਆ? ਕਹਿੰਦੇ ਜੇ ਸਿੱਖਾ ਜੇ ਮੈਨੂੰ ਲੋੜ ਪੈ ਗਈ ਹੈ ਤੇ ਤੂੰ ਮੇਰੇ ਨਾਲੋਂ ਵੱਡਾ। ਸੋ ਪੰਜਾਂ ਪਿਆਰਿਆਂ ਅੱਗੇ ਆਪ ਪੱਲਾ ਅੱਡ ਕੇ ਹੱਥ ਜੋੜ ਕੇ ਬੇਨਤੀ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਮੈਨੂੰ ਵੀ ਅੰਮ੍ਰਿਤ ਛਕਾ ਦਿਓ। ਤੇ ਗੁਰੂ ਪਿਆਰਿਓ ਭਾਈ ਦਇਆ ਸਿੰਘ ਜੀ ਕਹਿੰਦੇ ਸੀ ਨਾ, ਕਹਿੰਦੇ ਮਹਾਰਾਜ ਅਸੀਂ ਅੰਮ੍ਰਿਤ ਦੀ ਦਾਤ ਲੈਣ ਲਈ ਆਪਣਾ ਇੱਕ ਇੱਕ ਸੀਸ ਭੇਟ ਕੀਤਾ ਤੇ ਤੁਸੀਂ ਅੰਮ੍ਰਿਤ ਦੀ ਦਾਤ ਲਈ ਕੀ ਭੇਟ ਕਰਦੇ ਹੋ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਵੇਲੇ ਪੰਜਾਂ ਪਿਆਰਿਆਂ ਨੂੰ ਬਚਨ ਕੀਤੇ ਸੀ, ਕਹਿੰਦੇ ਤੁਸੀਂ ਇੱਕ ਇੱਕ ਸੀਸ ਭੇਟ ਕੀਤਾ, ਮੈਂ ਆਪਣਾ ਸਾਰਾ ਸਰਬੰਸ ਹੀ ਸੋ ਦੇਸ਼ ਕੌਮ ਤੋਂ ਧਰਮ ਤੋਂ ਇਸ ਅੰਮ੍ਰਿਤ ਦੀ ਦਾਤ ਬਦਲੇ ਸਾਰਾ ਆਪਣਾ ਪਰਿਵਾਰ ਹੀ ਕਹਿੰਦੇ ਵਾਰ ਦਿਆਂਗੇ। ਸਤਿ ਸ੍ਰੀ ਅਕਾਲ। ਸੋ ਇਹ ਬਚਨ ਕੀਤੇ ਸੀ ਤੇ ਫਿਰ ਬਚਨ ਪੂਰੇ ਵੀ ਕੀਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਸੋ ਜੇ ਉਹਨਾਂ ਨੂੰ ਛਕਣਾ ਪੈ ਗਿਆ, ਉਹ ਛਕਿਆ ਉਹਨਾਂ ਨੇ ਤਾਂ ਹੈ ਕਿ ਕਿਤੇ ਮੇਰਾ ਸਿੱਖ ਭੁਲੇਖੇ 'ਚ ਨਾ ਰਹਿ ਜੇ, ਕਿਤੇ ਆਨਾਕਾਨੀ ਨਾ ਕਰੇ ਕੱਲ੍ਹ ਨੂੰ, ਇਸ ਕਰਕੇ ਮਹਾਰਾਜ ਨੇ ਆਪ ਛਕਿਆ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛਕਣਾ ਪੈ ਗਿਆ ਤੇ ਫਿਰ ਆਪਾਂ ਕਿਹੜੇ ਬਾਗ ਦੀ ਮੂਲੀ। ਸੋ ਆਪਾਂ ਗੁਰੂ ਨਾਲੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵੱਡੇ ਹੋ ਗਏ। ਸੋ ਜਿਹੜੇ ਜਵਾਬ ਦਿੰਦੇ ਆ ਕਿ ਨਹੀਂ ਹਜੇ ਸੋਚਾਂਗੇ, ਵਿਚਾਰਾਂਗੇ, ਮਨ ਬਣਾਵਾਂਗੇ, ਸੋ ਆਪਾਂ ਗੁਰੂ ਪਿਆਰੋ ਵਿਚਾਰਾਂ ਹੀ ਕਰਦੇ ਰਹਿ ਜਾਂਦੇ। ਸੋ ਆਪਾਂ ਗੁਰੂ ਨਾਲੋਂ ਵੱਡੇ ਹੋ ਗਏ।
ਸੋ ਜਿਹਦੇ ਅੰਦਰ ਹਿਰਦੇ 'ਚ ਪਿਆਰ ਹੈ, ਉਹ ਫਿਰ ਅੰਮ੍ਰਿਤ ਛਕਣ ਤੋਂ ਕਿਵੇਂ ਆਨਾਕਾਨੀ ਕਰ ਸਕਦਾ ਹੈ? ਉਹ ਗੁਰੂ ਦੇ, ਗੁਰੂ ਪਿਆਰਿਓ, ਬਚਨ ਮੰਨਣ ਤੋਂ ਕਿਵੇਂ ਆਨਾਕਾਨੀ ਕਰ ਸਕਦਾ ਹੈ? ਇਹ ਕਰਦੇ ਹੀ ਉਹ ਨੇ ਜਿਨ੍ਹਾਂ ਦੇ ਹਿਰਦੇ 'ਚ ਹਜੇ ਪ੍ਰੇਮ ਨਹੀਂ ਪੈਦਾ ਹੋਇਆ, ਸਿਰਫ ਗੱਲਾਂ ਬਾਤਾਂ ਨਾਲ ਹੀ ਗੁਰੂ ਦੀ ਖੁਸ਼ੀ ਲੈਣਾ ਚਾਹੁੰਦੇ, ਤੇ ਗੱਲਾਂ ਨਾਲ ਗੱਲ ਨਹੀਂ ਬਣਦੀ, ਇਹਦੇ ਹਿਰਦੇ 'ਚੋਂ ਪ੍ਰੇਮ ਚਾਹੀਦਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਫ਼ ਸਪਸ਼ਟ ਸ਼ਬਦਾਂ 'ਚ ਕਹਿ ਦਿੱਤਾ ਹੈ, ਸਾਚ ਕਹੋ ਸੁਨ ਲੇਹੋ ਸਭੈ। ਕਹਿੰਦੇ ਸਾਰੇ ਸਾਰੇ ਹੀ ਸੁਣੋ, ਇਕੱਲੇ ਸਿੱਖ ਨਹੀਂ, ਸਾਰੇ ਧਰਮਾਂ ਨੂੰ ਮੰਨਣ ਵਾਲੇ ਹੋ, ਭਾਵੇਂ ਕੋਈ ਈਸਾਈ ਏ, ਭਾਵੇਂ ਹਿੰਦੂ ਏ, ਕੋਈ ਮੁਸਲਮਾਨ ਏ, ਕਹਿੰਦੇ ਸਾਰੇ ਹੀ ਸੁਣੋ, ਮੇਰੀ ਇਹ ਗੱਲ ਧਿਆਨ ਨਾਲ ਸੁਣੋ। ਕਹਿੰਦੇ ਸਾਰੇ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਿਹੜਾ ਹਿਰਦੇ 'ਚੋਂ ਪ੍ਰੇਮ ਕਰੇਗਾ ਨਾ, ਉਹੀ ਪਰਮਾਤਮਾ ਨੂੰ ਪਾਏਗਾ, ਤੇ ਜਿਹਦਾ ਹਿਰਦੇ 'ਚੋਂ ਪ੍ਰੇਮ ਨਹੀਂ ਨਾ ਪੈਦਾ ਹੁੰਦਾ, ਸੋ ਪਰਮਾਤਮਾ ਦੇ ਨਾਲ ਜਿੰਨਾ ਚਿਰ ਨਹੀਂ ਪੈਦਾ ਹੁੰਦਾ ਹਿਰਦੇ 'ਚੋਂ ਪ੍ਰੇਮ, ਓਨਾ ਚਿਰ ਬੰਦਾ ਪਰਮਾਤਮਾ ਨੂੰ ਪਾ ਨਹੀਂ ਸਕਦਾ। ਆਪਾਂ ਤੇ ਉੱਤੋਂ ਉੱਤੋਂ ਸਾਰੇ ਗੱਲਾਂ ਕਰਨ ਵਾਲੇ ਆ, ਵਿਰਲੇ ਵਿਰਲੇ ਨਾ ਜਿਨ੍ਹਾਂ ਦੇ ਹਿਰਦੇ ਦੇ ਵਿੱਚੋਂ ਪ੍ਰੇਮ ਹੈ। ਤੇ ਕਈ ਅੰਮ੍ਰਿਤ ਛਕ ਕੇ ਵੀ ਗੁਰੂ ਪਿਆਰਿਓ ਫਿਰ ਮਾੜੇ ਕਰਮ ਕਰਦੇ, ਫਿਰ ਨਸ਼ੇ ਕਰਦੇ ਆ, ਰਾਤ ਨੂੰ ਲਾਹ ਦਿੰਦੇ ਆ, ਸਵੇਰੇ ਨਹਾ ਧੋ ਕੇ ਫਿਰ ਪਾ ਲੈਂਦੇ ਆ ਸ੍ਰੀ ਸਾਹਿਬ। ਸੋ ਗੁਰੂ ਪਿਆਰਿਓ ਜਿਹੜੇ ਇੱਦਾਂ ਦੀਆਂ ਚਲਾਕੀਆਂ ਕਰਦੇ ਆ, ਦੱਸੋ ਉਹਨਾਂ ਦਾ ਕੀ ਕਰੀਏ? ਸੋ ਤੇ ਮਨਮੁਖਾਂ ਨਾਲੋਂ ਵੀ ਭੈੜੇ ਆ। ਸੋ ਗੁਰੂ ਪਿਆਰਿਓ, ਚਲੋ ਇੱਕ ਨੇ ਤੇ ਛਕਿਆ ਹੀ ਨਹੀਂ, ਗੱਲ ਵੱਖਰੀ ਹੈ, ਪਰ ਇੱਕ ਅੰਮ੍ਰਿਤ ਛਕ ਕੇ ਵੀ ਮਾੜੇ ਕਰਮ ਕਰਦੇ ਆ, ਦੱਸੋ ਉਹਨਾਂ ਦਾ ਕੀ ਕੀਤਾ ਜਾਏ? ਉਹ ਤਾਂ ਸਗੋਂ ਦੁੱਗਣੇ ਚੌਗਣੇ ਪਾਪੀ ਬਣ ਜਾਂਦੇ। ਸੋ ਇਸ ਕਰਕੇ ਸੋ ਗੁਰੂ ਪਿਆਰਿਓ ਅੰਮ੍ਰਿਤ ਛਕਣਾ ਵੀ ਲਾਜ਼ਮੀ ਹੈ, ਤੇ ਅੰਮ੍ਰਿਤ ਛਕ ਕੇ ਫਿਰ ਗੁਰੂ ਦੀ ਮਰਿਆਦਾ ਵਿੱਚ ਰਹਿਣਾ ਵੀ ਬਹੁਤ ਲਾਜ਼ਮੀ ਹੈ। ਸੋ ਤਾਂ ਆਪਾਂ ਗੁਰੂ ਦੀ ਖੁਸ਼ੀ ਲੈ ਸਕਦੇ ਹਾਂ। ਤੇ ਜੇ ਇਕੱਲੀਆਂ ਗੱਲਾਂ ਹੀ ਕਰਦੇ ਰਹੇ, ਗੱਲਾਂ ਕਰਨ ਵਾਲੇ ਸਭ ਡੁੱਬ ਜਾਂਦੇ ਆ। ਸੋ ਜਿਹੜੇ ਅਮਲ ਕਰਦੇ ਆ ਉਹੀ ਪਾਰ ਨਿਕਲਦੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।